ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਅਨੋਖ ਸਿੰਘ ਹੋਣਾ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਕੋਈ 5 ਕਿਲੋਮੀਟਰ ਦੀ ਦੂਰੀ ਆ ਤੇ ਸ਼ੇਰੋਂ ਤੋਂ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ। ਪੂਰੀ ਡਿਟੇਲ ਜਿਹੜੀ ਆ ਦੋਸਤੋ ਅੱਜ ਜਿੰਨੇ ਵੀ ਨਗ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਿਆਂ ਦੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਲਮੋਸਟ ਪਸ਼ੂ ਜਿਹੜੇ ਆ ਦੋਸਤੋ ਸਾਰੇ ਸੂਏ ਸਵਾਏ ਆ। ਇੱਕ ਝੋਟੀ ਜਿਹੜੀ ਇੱਕ ਦੋਸਤੋ ਮੱਝ ਆ ਉਹ ਗੱਭਣ ਹੋਊਗੀ, ਬਾਕੀ ਓਵਰਆਲ ਪਸ਼ੂ ਸਾਰੇ ਸੂਏ ਸਵਾਏ ਆ। ਠੀਕ ਆ ਜੀ, ਕੱਲੇ ਕੱਲੇ ਪਸ਼ੂ ਦੀ ਡਿਟੇਲ ਜਿਹੜੀ ਆ ਤੁਹਾਨੂੰ ਪੂਰੇ ਵਿਸਤਾਰ ਦੇ ਨਾਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ ਤੁਹਾਨੂੰ ਮਿਲ ਸਕੇ। ਅੱਜ ਤਰੀਕ ਦੋਸਤੋ 14 ਅਪ੍ਰੈਲ, ਸਮਾਂ ਕੋਈ ਸ਼ਾਮ ਦੇ 5:30 ਪੌਣੇ 6, 6 ਵਜੇ ਦਾ ਸਮਾਂ, ਠੀਕ ਆ ਜੀ, ਚੁਆਈ ਦਾ ਸਮਾਂ।
ਕਬਲੀ।
ਬਾਕੀ ਜਿਹੜਾ ਕੋਈ ਪਸ਼ੂ ਦੁੱਧ ਤੇ ਚੱਲ ਰਿਹਾ ਦੋਸਤੋ, 2 ਟਾਈਮ ਚੋਲੋ, 3 ਟਾਈਮ ਚੋਲੋ, ਹਰ ਵਾਰ ਆਪਣੀ ਇੱਕ ਰਿਕੁਐਸਟ ਹੁੰਦੀ ਆ ਕਿਸਾਨ ਫਾਰਮਰ ਵੀਰਾਂ ਤੱਕ ਵੀ 2 ਟਾਈਮ ਚੁਆਈ ਜ਼ਰੂਰ ਕੀਤੀ ਜਾਵੇ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਖਰੀਦਦਾਰ ਵੀਰ ਨੂੰ ਨਾ ਕਰਨਾ ਪਵੇ। ਤੇ ਖਾਸ ਪਹੁੰਚ ਤੁਸੀਂ ਜਿਹੜੀ ਆ ਪਿੰਡ ਢੋਟੀਆਂ ਕਰਨੀ ਆ, ਭਾਊ ਅਨੋਖ ਸਿੰਘ ਹੋਣਾ ਦੇ ਨਾਲ ਪੂਰੀ ਗੱਲਬਾਤ ਕਰਕੇ ਆਪਾਂ ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਇਹਨਾਂ ਪਸ਼ੂਆਂ ਦੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਲੈਂਦੇ ਆ ਡਿਟੇਲ ਵਧੇਰੇ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਗੁਰਲਾਲ ਵੀਰੇ ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰ ਜੀ, ਸੰਧੂ ਸਾਹਿਬ ਠੀਕ ਠਾਕ।
ਠੀਕ ਠਾਕ ਗੁਰਲਾਲ। ਤੇ ਭਾਊ ਅਨੋਖ ਸਿੰਘ ਜੀ, ਅੱਜ ਪਸ਼ੂ ਆਪਣੇ ਕੋਲ ਟੋਟਲ ਦੱਸ ਦਈਏ ਇੱਕ ਵਾਰੀ ਕਿੰਨੇ ਵਿਕਾਊ ਆ ਜੀ?
ਹਾਂਜੀ, ਆਪਣੇ ਕੋਲ 6 ਪਹੂ ਆ ਰਾਜ ਸਿਆ, 4 ਮੱਝਾਂ ਵਾਂ ਤੇ 2 ਗਾਵਾਂ ਵਾਂ।
6 ਪਸ਼ੂ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਪਸ਼ੂ ਮੈਨੂੰ ਲੱਗਦਾ ਵੀ ਜ਼ਿਆਦਾਤਰ ਸੂਏ ਸਵਾਏ ਆਪਣੇ ਕੋਲ।
ਸੂਏ ਸਵਾਇਆ, ਇੱਕ ਗੱਭਣ ਆ ਤੇ ਬਾਕੀ ਸਾਰੇ ਆਪਣੇ ਸੂਏ ਸਵਾਏ ਆ।
ਠੀਕ ਹੈ ਜੀ।
ਡਿਟੇਲ ਆਪਾਂ ਨਾਲੋਂ ਨਾਲ ਦੱਸ ਦਿੰਨੇ ਆ।
ਅੱਛਾ, ਤਾਂ ਪਿਛਲੀ ਵੀਡੀਓ ਇੱਕ ਪਾਈ ਸੀ ਆਪਾਂ, ਮੈਨੂੰ ਲੱਗਦਾ ਪਸ਼ੂ ਸਾਰੇ ਸੇਲ ਹੋ ਚੁੱਕੇ ਆ।
ਉਹਦੇ ਚ ਉਹ ਝੋਟੀ ਆਪਣੀ ਆ ਜਿਹੜੀ ਜਿਹਨਾਂ ਦੀ 2000 ਰੁਪਈਆ ਸਾਈ ਆਈ ਸੀ, ਤੇ ਇਹ ਉਹਨਾਂ ਦੀ 2000 ਸਾਈ ਆਈ ਸੀ, ਤੁਹਾਨੂੰ ਉਹ ਕਲੀਅਰ ਪਤਾ ਹੀ ਹੈ ਗੱਲ ਦਾ, ਉਹ ਭੈਣ ਭਰਾਵਾਂ ਨੂੰ ਵੀ ਦੱਸ ਦਿੰਨੇ ਆ।
ਆ ਬਿਲਕੁਲ ਜੀ ਬਿਲਕੁਲ, ਆਪਾਂ ਤਾਂ ਮੌਕੇ ਤੇ ਪਤਾ ਹੀ ਆਪਾਂ ਨੂੰ।
ਹਾਂਜੀ ਹਾਂਜੀ
ਚਲੋ ਆਪਾਂ ਰਿਕਵੈਸਟ ਵੀ ਕਰ ਦਾਂਗੇ ਆਪਣੇ ਭੈਣ ਭਰਾਵਾਂ ਤੱਕ ਵੀ ਜਿਹੜੀ ਸਾਈ ਬਿਆਨਾ ਇੱਕ ਵਾਰੀ ਕਾਹਲੀ ਜਿਹਾ ਨਾ ਪਾਇਆ ਕਰੋ, ਇੱਕ ਵਾਰੀ ਚੰਗੀ ਤਰ੍ਹਾਂ ਚੀਜ਼ ਵੇਖ ਲਿਆ ਕਰੋ, ਪੂਰੀ ਨਰਕ ਪਰਖ ਇੱਕ ਵਾਰੀ ਕਰ ਲਿਆ ਕਰੋ ਵੀ ਸਾਈ ਬਿਆਨਾ ਪਾਉਣਾ ਚਾਹੀਦਾ ਜਾਂ ਨਹੀਂ।
ਹਾਂਜੀ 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 ਹਾਂਜੀ
ਇੱਕ ਦੋ ਵਾਰੀ ਦੋਸਤੋ ਵੀਡੀਓ ਜ਼ਰੂਰ ਦੇਖਿਆ ਕਰੋ, ਠੀਕ ਆ ਜੀ। ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਤਾਂ ਸਾਂਝੀ ਕਰਦੇ ਆ, ਪੂਰੀ ਇਨਫੋਰਮੇਸ਼ਨ ਦਿੰਦੇ ਆ, ਪੂਰਾ ਬਾਡੀ ਸਟਰਕਚਰ, ਥਣ ਭਾਂਡਾ ਪੂਰੀ ਤਸੱਲੀ ਨਾਲ ਤਾਂ ਦਿਖਾਉਣੇ ਆ ਵੀ ਉਸ ਪਸ਼ੂ ਦੀ ਤੁਸੀਂ ਸਾਈ ਬਿਆਨਾ ਪਾ ਕੇ ਪਸ਼ੂ ਡੱਕਣਾ ਹੁੰਦਾ, ਆਪਦੀ ਚੁਵਾਈ ਕਰਕੇ ਜਾਂ ਤਾਂ ਫੇਲ ਕਰ ਸਕਦੇ ਜੇ ਜਾਂ ਪਾਸ ਕਰ ਸਕਦੇ ਜੇ। ਇੱਥੇ ਆਣ ਕੇ ਬਾਅਦ ਵਿੱਚ ਕੋਈ ਵੀਰ ਆਖੇ ਬਾਹਲੀ ਵੱਡੀ ਆ, ਬਾਹਲੀ ਛੋਟੀ ਆ, ਕੋਈ ਅੱਖ ਬਰੜੀ ਆ, ਕੋਈ ਅੱਖ ਬਿੱਲੀ ਮਣਕੀ ਆ, ਇਹ ਚੀਜ਼ਾਂ ਪਹਿਲਾਂ ਇੱਕ ਵਾਰੀ ਤਸੱਲੀ ਨਾਲ ਜ਼ਰੂਰ ਦੇਖ ਲਿਆ ਕਰੋ, ਹੱਥ ਜੋੜ ਕੇ ਬੇਨਤੀ ਹੁੰਦੀ ਆ, ਠੀਕ ਆ ਜੀ। ਅੱਗੇ ਫਿਰ ਕਿਸੇ ਵਪਾਰ ਦਾ ਕਿੱਤਾ ਕੋਈ ਗਾਹਕ ਹੋਰ ਖਰਾਬ ਨਾ ਹੋਵੇ। ਤੇ ਭਾਊ ਅਨੋਖ ਸਿੰਘ ਜੀ, ਚਲੋ ਡਿਟੇਲ ਆਪਾਂ ਨਾਲ ਦੀ ਨਾਲ ਇੱਕ ਵਾਰੀ ਸਾਂਝੀ ਕਰਦੇ ਹਾਂ, ਹੋਰ ਤੁਸੀਂ ਗੱਲਬਾਤ ਕਰ ਲਓ ਕੋਈ ਕਰਨੀ ਹੈ।
ਹਾਂਜੀ। ਗੱਲਬਾਤ ਇਹੋ ਹੀ ਆ, ਭੈਣ ਭਰਾ ਜਦੋਂ ਸਾਈ ਪਾਉਂਦੇ ਆ ਉਦੋਂ ਵੀਡੀਓ ਗਾਂਹ ਪਛਾਂਹ ਕਰਕੇ ਬੜੀ ਰੀਝ ਨਾਲ ਵੇਖ ਕੇ ਆਪਦਾ ਪੈਂਡਾ ਵੇਖ ਕੇ ਫੇਰ ਸਾਈ ਪਾਉਣ। ਜਦੋਂ ਆਪਣੇ ਰਾਜ ਸਿੰਘ ਤੀਜੇ ਦਿਨ ਆਣ ਕੇ ਆਖਣਾ ਵਾ ਇਹ ਨਿੱਕੀ ਆ ਇਹ ਵੱਡੀ ਆ, ਕੋਈ ਦੁੱਧ ਚ ਕਮੀ ਨਿਕਲੀ, ਅਸੀਂ ਲੀਟਰ ਰੱਖਿਆ ਕੰਡਾ ਰੱਖਿਆ, ਜਿਹਦੇ ਕੋਲ ਵੀ ਭੈਣ ਭਰਾ ਕੋਲ ਟਾਈਮ ਆਣ ਕੇ 2 ਟਾਈਮ 3 ਟਾਈਮ ਚੋਣ, ਕਿਉਂ ਸਾਈ ਫੇਰ ਮੋੜਨੀ ਚਾਹੀਦੀ ਅਸਲੀ।
ਬਿਲਕੁਲ ਜੀ।
ਆਪਾਂ ਤਾਂ ਉਤਰ ਵੀ ਮੋੜ ਦਿੰਦੇ, ਆਖੀ ਦਾ ਕੋਈ ਗੱਲ ਨਹੀਂ ਭੈਣ ਭਰਾ ਸਾਡੀ ਚੀਜ਼ ਸਾਡੇ ਘਰੇ ਆ, ਪਰ ਦੁੱਧ 'ਚ ਕਮੀ ਹੋਵੇ, ਥਣ 'ਚ ਕਮੀ ਹੋਵੇ, ਫੇਰ ਬੰਦਾ ਆਖੇ ਤੂੰ ਇੱਥੇ ਗਲਤ ਆ। ਕਿਉਂ ਜਿੰਨਾ ਦੁੱਧ ਆਪਾਂ ਦੱਸਦੇ ਉਹਨਾਂ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆਹ ਗੱਲਾਂ ਬਾਤਾਂ ਵਾ।
ਲਓ ਦੋਸਤੋ, ਇਹ ਗੱਲਬਾਤ ਆ। ਬਾਕੀ ਦੱਸਾਂ ਕੀ ਚੱਕਰ ਆ ਵੀ ਦੋਸਤੋ, ਜਿੰਨਾ ਤੁਹਾਨੂੰ ਦੁੱਧ ਦੱਸਿਆ ਜਾਊਗਾ, ਜੇਕਰ 8 ਕਿਹਾ ਗਿਆ ਤੇ 8 ਦਾ ਕੋਈ 6 ਨਿਕਲੇ, 5 ਨਿਕਲੇ, ਉਹਦਾ ਡਬਲ ਹਰਜਾਨਾ ਵੀ ਹੋਵੇਗਾ, ਬਾਕੀ ਤੇਲ ਭਾੜੇ ਦਾ ਖਰਚਾ ਵੀ ਮਿਲੂਗਾ ਜੇਕਰ ਕਿਸੇ।
ਹਾਂਜੀ ਹਾਂਜੀ ਹਾਂ ਹਾਂਜੀ। ਤੇ ਜਿਹੜਾ ਉਤਰਾ ਆਣ ਕੇ ਆਖਣਾ ਸਾਨੂੰ ਸਾਈ ਮੋੜ ਦੋ, ਅਸੀਂ ਨੀਲੀ ਲੈਣੀ ਸੀ, ਕਾਲੀ ਨਿਕਲ ਆਈ ਆ, ਤੇ ਜਦੋਂ ਸਾਈ ਪਾਈ ਆ ਕਾਲੀ ਮੱਝ ਦੀ ਪਾਈ, ਆਪਾਂ ਨੀਲੀ ਤੇ ਆਖਿਆ ਨਹੀਂ।
ਹਾਂ
ਤੇ ਤੁਸੀਂ ਵੀ ਉਸ ਟਾਈਮ ਤੇ ਇੱਥੇ ਜਦੋਂ ਆਪਾਂ 2000 ਰੁਪਈਆ ਉਹਨਾਂ ਦਾ ਮੋੜਤਾ, ਅਸੀਂ ਇਹ ਇਹਦੇ ਦੂਜੀ ਨਿਕਲ ਆਈ, ਅਸੀਂ ਤੇ ਨੀਲੀ ਦੀ ਲੈਣੀ ਸੀ।
ਹਾਂ ਆ ਸਹੀ ਹੈ ਜੀ। ਚਲੋ ਕਿਤੇ ਨਾ ਕਿਤੇ ਕੋਈ ਬੰਦੇ ਨਾ, ਮੈਂ ਸਮਝਦਾ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਅਣਜਾਣ ਵੀ ਹੁੰਦੇ ਆ, ਪਰ ਆਪਾਂ ਹਰ ਵਾਰ ਕਹਿੰਦੇ ਆ ਵੀ ਕੋਈ ਜਾਣਕਾਰ ਬੰਦਾ ਨਾਲ ਜ਼ਰੂਰ ਲੈ ਕੇ ਆਓ।
ਹਾਂਜੀ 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 ਹਾਂਜੀ।
ਤੇ ਭਾਊ ਜੀ, ਚਲੋ ਜ਼ਿਆਦਾ ਸਮਾਂ ਆਪਾਂ ਨਾ ਗੱਲਾਂ 'ਚ ਲੰਘਾਈਏ, ਆਜੋ ਇੱਕ ਬੰਨੇ ਸ਼ੁਰੂਆਤ ਕਰਦੇ ਆ, ਇਸ ਮੱਝ ਤੋਂ ਕਰ ਲੈਂਦੇ ਆ।
ਨਹੀਂ ਕਰੀਏ। ਹਾਂਜੀ ਹਾਂਜੀ।
ਇਹ ਮੱਝ ਤਾਜ਼ੀ ਸੂਈ ਹੈ ਜੀ?
ਇਹਦੇ ਮਗਰ ਰਾਜ ਸਿਆਂ ਮਤਲਬ ਇਹਨੂੰ 8-9 ਦਿਨ 10 ਵੀ ਹੋ ਗਏ ਹੋਣਗੇ।
ਠੀਕ ਹੈ ਜੀ,
ਤੇ ਕੀ ਨਾਮ ਆ, ਕੱਟੀ ਆ ਮਗਰ। ਇਹਦੇ ਥੱਲੇ ਜਿਹੜਾ ਵਾ ਐ ਕੰਡੇ ਤੇ ਚੜਾਉਣ ਲਾ 10 10.5 ਕਿਲੋ ਦੁੱਧ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਤੇ ਵਿਖਾਵਾ ਭਾਵੇਂ 11 12 ਦੇ ਜਿਹੜਾ ਆਪਾਂ ਚਵਾ ਦੇਣਾ, 10 ਤੋਂ ਅੰਦਰ ਨੀਗਾ, ਬਾਹਰ ਦੁੱਧ ਇਹਦੇ ਥੱਲੇ ਦਸੋਂ ਬਾਹਰ ਤੇ।
ਦਸੋਂ ਬਾਹਰ ਆ, ਦਸਾਂ ਦਿਨਾਂ ਦੀ ਸੂਈ ਆ।
ਹਾਂ, 10 ਦਿਨਾਂ ਦੀ ਸੂਈ ਲਾਵੇ।
ਤੇ ਸੂਆ ਕਿੰਨਵਾਂ ਹੋਊਗਾ, ਦੂਜਾ ਜਾਂ ਤੀਜਾ ਹੋਊਗਾ ਜੀ?
ਇਹ ਕੋਈ ਦੂਜਾ ਕਰ ਲਾ ਮੰਨ ਲੈ, ਭਾਵੇਂ ਤੀਜਾ ਮੰਨ ਲੈ, ਭਾਵੇਂ ਚੌਥਾ ਮੰਨ ਲੈ, ਆਪਦੀ ਹੈ ਦੂਜੇ ਨਹੀਂ ਤੇ ਤੀਜੇ ਉਹ ਹੱਕਦੀ ਆ, ਤੇ ਆਪਦੀ ਨਰਖ ਪਰਖ ਕਰਨ।
ਠੀਕ ਹੈ ਜੀ। ਬਾਕੀ ਚੋਣ ਚਾਣ ਚੰਗੀ ਸਾਫ ਸੁਥਰੀ।
ਮੈਂ ਨਾ ਪੋਲੀ ਦੇ ਕੋਈ ਇਹਦੇ ਚ ਧਾਰ ਦਾ ਵੀ ਫਰਕ ਨਹੀਂ, ਜਿਹਦਾ ਭੈਣ ਭਰਾ ਦਾ ਟਾਈਮ ਹੈਗਾ ਆਣ ਕੇ 2 ਟਾਈਮ ਚੋਵੇ।
ਅੱਛਾ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਹਰ ਵਾਰ ਦੋਸਤੋ ਆਪਾਂ ਇਹ ਗੱਲ ਅਪੀਲ ਕਰਦੇ ਹੁੰਦੇ ਆ, ਰਿਕਵੈਸਟ ਆ।
ਆਪਾਂ ਖੁੱਲਾ ਰਾਜ ਸਿੰਘ ਸੱਦਾ ਦਿੰਦੇ ਆ, ਤੇ ਜਿਹੜੇ ਐਵੇਂ ਕਿ ਕਮੈਂਟ ਕਰ ਦੇਣਾ ਐ ਜੋ ਫਲਾਣ ਟੀ, ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਸੇ ਦਾ ਦਿਲ ਦੁਖੀ ਕਰਨਾ, ਆਣ ਕੇ ਕੋਈ ਨੁਕਸ ਕੱਢਣ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇੱਕ ਵਾਰੀ ਸਾਹਮਣੇ ਤੁਹਾਡੇ ਪੇਸ਼ ਕਰ ਦਿੰਨੇ ਆ ਫੇਸ ਕੁਆਲਿਟੀ।
ਦੋਵੇਂ ਅੱਖਾਂ ਵੇਖ ਲੈਣ।
ਐ
ਹਾਂਜੀ ਗੁਰਲਾਲ, ਇੱਧਰ ਨੂੰ ਫਿਰ ਤੋਰ ਲਾ। ਫੇਸ ਕੁਆਲਿਟੀ ਦੋਸਤੋ ਵੇਖ ਲਓ, ਠੀਕ ਆ ਜੀ। ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ, ਹਾਈਟ ਕੱਦ ਚੰਗੀ ਆ, ਪੂਰੀ ਨਿੱਗਰ ਆ, ਜੰਮੀ ਭਲੀ ਪੂਰੀ ਆ, ਠੀਕ ਆ ਜੀ। ਵੇਲ ਵੂਲ ਸਪੈਸ਼ਲ ਵੱਡੇ ਕੱਦ ਦੇ ਵਿੱਚ ਆ, ਠੀਕ ਆ। ਤੇ 10 ਕੁ ਦਿਨ ਦਾ ਸਮਾਂ ਹੋ ਗਿਆ ਇਸ ਮੱਝ ਨੂੰ ਸੂਈ ਨੂੰ, ਸੂਆ ਕੋਈ ਤੀਜਾ, ਕੋਈ ਆਪਦੀ ਸਮਝਣਾ ਤੁਸੀਂ ਮੰਨ ਸਕਦੇ ਆ, ਠੀਕ ਆ ਜੀ।
ਬੱਚਾ ਬਸ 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 ਬਸ।
ਤਾਂ ਪੂਰੇ ਜ਼ੋਰ ਦੇ ਵਿੱਚ ਆ, 10 ਕਿਲੋ ਦੁੱਧ, ਮਗਰ ਕੱਟੀ ਆ, ਫੀਮੇਲ ਕਾਫ ਇਸ ਮੱਝ ਦੇ ਥੱਲੇ।
ਆਪਾਂ ਰਾਜ ਸਾਹਿਬ 10 ਆਖਿਆ, ਦੁੱਧ 11 ਹੋਊਗਾ।
ਹਾਂ ਠੀਕ ਆ ਜੀ,
ਆਪਾਂ 10 ਆਖਿਆ ਵਾ, ਕੋਈ ਜਾ ਕੇ ਕਿਤੇ ਚੋ ਕੇ ਭੈਣ ਭਰਾ ਮੁੜ ਕੇ ਆਖੇ ਨਾ ਕੀ ਆਖਿਆ ਵਾ, ਅਗਲਾ ਚੋਵੇ, 10 ਤੋਂ ਬਾਹਰ ਨਿਕਲੂਗਾ, ਅੰਦਰ ਨੀਗਾ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਦਸੋਂ ਬਾਹਰ ਆ ਦੁੱਧ ਦੋਸਤੋ, ਠੀਕ ਆ ਜੀ, ਅੰਦਰ ਨੀਗਾ, ਦਸੋਂ ਬਾਹਰ ਦੁੱਧ ਆ।
ਹਾਂਜੀ ਹਾਂਜੀ, ਬਾਹਰ ਬਾਹਰ।
ਉਹ ਤੁਸੀਂ ਆਪਦੀ ਬਿਲਕੁਲ ਜਿਹੜੀ ਹੈ ਨਰਕ ਪਰਖਾ ਤਸੱਲੀ ਉਹ ਚੋਕੇ ਕਰ ਸਕਦੇ ਜੇ, ਠੀਕ ਆ ਜੀ।
ਹਾਂਜੀ
ਬਾਕੀ ਗ੍ਰੇਡਡ ਦੇ ਵਿੱਚ ਜਾਂ ਥੋੜਾ ਨੀਲੀ ਦਾ ਪੱਖ ਤੁਸੀਂ ਜਾਂ ਨੀਲੀ ਰਾਵੀ ਦਾ ਪੱਖ ਵੀ ਮੰਨ ਸਕਦੇ ਜੇ।
ਹਾਂ,
ਮੱਥੇ ਬੱਲ ਚਾਰੇ ਖੁਰ ਧੋਤੇ ਆ।
ਚਾਰੇ ਪੈਰ ਧੋਤੇ ਆ, ਠੋਡੀ ਤੇ ਵੀ ਜਵਾਬ ਆ, ਉੱਤੇ ਥੱਲੇ ਸਭ ਐ
ਹਾਂ ਠੀਕ ਆ। ਬਾਕੀ ਮਿਲਣ ਮੁਲਣ ਦੇ ਵਿੱਚ ਭਾਊ ਬਿਲਕੁਲ ਮਿੱਠੀ।
ਐ ਮਤਲਬ ਮੋਗਾ ਦੇ ਅਗਲੇ ਦਾ ਅਗਲਾ ਪਿਛਲੇ ਪੋਲੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ। ਬਾਕੀ ਇੱਕ ਵਾਰ ਤੁਹਾਨੂੰ ਥੋੜੀ ਵੰਡ ਦਿਖਾ ਦਈਏ, ਬਾਕੀ ਵਿਰਲਾਂ ਵਿਥਾਂ ਵੇਖੋ, ਠੀਕ ਆ ਜੀ। ਗਿੱਠ ਗਿੱਠ ਤੇ ਥਣ ਲੱਗਾ ਬਿਲਕੁਲ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਗਿੱਠ ਗਿੱਠ ਤੇ ਥਣ, ਠੀਕ ਆ।
ਥਣ ਤੇ ਐ ਜਿਸ ਤਰ੍ਹਾਂ ਕੁੜੀਆਂ ਝੋਟੀਆਂ ਦਾ ਹੁੰਦਾ ਤੇ।
ਬਿਲਕੁਲ ਜੀ ਬਿਲਕੁਲ।
ਅੱਛਾ ਭਾਊ ਜੀ, ਇਹਦੀ ਡਿਮਾਂਡ ਕੀ ਕਰਦੇ ਪਏ ਜੇ?
ਡਿਮਾਂਡ ਭਾਵੇਂ ਆਪਾਂ ਇਹਦਾ 1.40 ਕਰੀਏ, 1.35 ਕਰੀਏ, ਇਹਦਾ ਆਪਾਂ ਮਤਲਬ ਕੋਈ ਸਵਾ ਚੋਂ ਮਾਨ ਤਾਨ ਕਰ ਦਾਂਗੇ।
ਸਵਾ ਚੋਂ।
ਸਵਾ ਚੋਂ ਮਾਨ ਤਾਨ ਕਰ ਦਾਂਗੇ, ਛੋੜ ਛੱਪਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੱਝ ਤੁਸੀਂ ਵੇਖ ਲਓ ਕਿੱਡੀ ਆ।
ਰਾਜ ਸਿੰਘ 1.23 ਦੀ।
1.23 ਦੀ। ਲਓ ਜੀ, ਇਹ ਪੂਰੀਆਂ ਦੇ ਵੀ ਉਹ ਇੱਕੇ ਵਾਰੀ ਪੌੜੀਆਂ ਦੇ ਵੀ।
ਤੇ ਘੇਰਾਂ ਹੀ ਤੇ 1.23 ਦੀ।
ਲੈ ਵੀ।
ਤੇ ਜਿਹਨੇ ਵੀ ਟਾਈਮ ਖਰਾਬ ਕਰਨਾ ਵਾ ਮੇਰਾ ਵੀਰ, ਉਹ ਫੋਨ ਨਾ ਲਾਵੇ। ਜਿਹਨੇ ਲੈਣੀ ਹੁੰਦੀ ਉਹਦਾ ਵੀ ਕਈ ਵਾਰ ਫੋਨ ਨਹੀਂ ਚੁੱਕਿਆ ਜਾਂਦਾ।
ਸਹੀ ਹੈ। ਲਓ ਦੋਸਤੋ ਨਾ 1 ਲੱਖ
ਤੇ ਫੁੱਲ ਹੈਡ ਆ। ਮੈਂ 6 ਫੁੱਟ ਆ, 5 ਫੁੱਟ ਤੋਂ ਮਤਲਬ ਇੰਚ ਉਧਰ ਜਾਂ ਉਧਰ।
ਬਸ ਬਸ। ਲਓ ਦੋਸਤੋ, 1,23,000 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ।
ਹਾਂਜੀ।
ਬਾਕੀ ਦਿਨ ਹਜੇ 10 ਹੋਏ ਆ, ਕਰਮ ਵਾਲੀ ਮੈਲੇ ਮੂਲੇ ਤੋਂ ਚੱਲਣ ਤੋਂ ਬਾਅਦ ਦੁੱਧ ਵੱਧ ਜੂਗੀ, ਚੰਗੀ ਸੇਵਾ ਕੋਈ ਵੀਰ ਕਰ ਲੂਗਾ। ਤੇ ਭਾਊ ਜੀ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਝੋਟੀ ਆ ਗਈ ਆ।
ਰਾਜ ਸਾਹਿਬ, ਉਹਦੇ ਮਗਰ ਹੈਗੀ ਵੀ ਕੱਟੀ, ਉਹ ਆਪਾਂ ਜ਼ਿਕਰ ਨਹੀਂ ਕੀਤਾ।
ਆ ਬਿਲਕੁਲ ਕੱਟੀ ਹੈ ਜੀ, ਕੱਟੀ ਹੈ, ਦੱਸਤਾ ਜੀ, ਦੱਸਤਾ।
ਹਾਂ ਠੀਕ ਆ, ਕੱਟੀ ਉਹਦੇ ਮਗਰ। ਤੇ ਆ ਦੂਜੇ ਸੂਏ ਮਗਰੇ ਦੇ ਕੱਟੀ, ਅੱਜ ਇਹਨੂੰ ਮਤਲਬ ਸੱਤਵਾਂ ਅੱਠਵਾਂ ਦਿਨ ਜਾਂਦਾ, ਅੱਠਵਾਂ ਦਿਨ।
ਹਾਂ,
ਇਹਦੇ ਥੱਲੇ 10 ਕਿਲੋ ਦੁੱਧ ਐ ਵੇਲੇ ਜਿਹੜਾ ਆਪਾਂ ਚਵਾ ਦੇਣਾ ਰਾਜ ਸਿੰਘ।
ਅੱਛਾ ਜੀ, ਠੀਕ ਹੈ ਜੀ। 8-7 ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟੀ ਆ ਗਈ।
ਹਾਂਜੀ ਹਾਂਜੀ, ਮਗਰ ਕੱਟੀ ਰਾਜ ਸਿੰਘ।
ਤੇ ਸੂਆ ਮਤਲਬ ਕਿ ਸੂਆ ਦੂਜਾ ਹੋਊਗੀ, ਦੂਜਾ ਹੀ ਹੈ।
ਆ ਦੂਜਾ ਹੀ, ਪਿਓਰ ਦੂਜਾ ਹੀ ਆ। ਕੋਈ ਆਪਦੀ ਸਮਝਣਾ ਭਾਵੇਂ ਚੌਥਾ ਲਾਵੇ, ਹੈ ਦੂਜਾ।
ਲੈ ਵੀ ਗਰਲਾਲ, ਇੱਕ ਵਾਰੀ ਪਹਿਲਾਂ ਫੇਸ ਕੁਆਲਿਟੀ ਦੀ ਦਿਖਾ ਦੀ।
ਹਾਂਜੀ,
ਇੱਕ ਦੋਸਤੋ ਪਿੱਛੇ ਵੀਡੀਓ ਪਾਈ ਸੀ ਇਸੇ ਕੱਟੀ ਦੀ ਤੇ ਬਹੁਤੇ ਵੀਰ,
ਐ ਅੱਖਾਂ ਉੱਖਾਂ ਵਿਖਾ ਦੀ। ਆ ਭਾਂ ਦਾ ਅੱਖਾਂ ਨਹੀਂ ਵਿਖਾਈਆਂ।
ਆ ਨਿਸ਼ਾਨ ਹੈਗਾ ਵਾ,
ਠੀਕ ਹੈ ਜੀ, ਲੈ ਵੀ,
ਜਵਾਬ।
ਜਵਾਬ ਹੈਗਾ ਵਾ ਵੀਰਾਂ ਦਾ, ਜਵਾਬ ਨਹੀਂ ਹੈਗਾ।
ਠੀਕ ਹੈ ਜੀ। ਸੋ ਜਵਾਬ ਹੈਗਾ ਦੋਸਤੋ। ਬਾਕੀ ਇਹ ਕ੍ਰੋਸ ਆ, ਇਹ ਕ੍ਰੋਸ ਕੱਟੀ ਆ, ਨਾ ਤਾਂ ਆਪਾਂ ਇਹਨੂੰ ਨੀਲੀ ਕਹਿ ਸਕਦੇ ਆ ਬਾਕੀ।
ਹਾਂਜੀ
ਆਪਾਂ ਨੀਲੀ ਕਿਹਾ ਵੀ ਨਹੀਂ ਰਾਜ ਉਧਰ।
ਹਾਂਜੀ, ਬਾਕੀ ਹੋ ਸਕਦਾ ਵੀ ਇਹਦੀ ਮਦਰ ਜਿਹੜੀ ਆ ਦੋਸਤੋ ਮੋਹਰਾ ਦੇ ਵਿੱਚ ਹੋਵੇ ਤੇ ਨੀਲੀ ਰਾਵੀ ਦੇ ਜਾਂ ਨੀਲੀ ਦੇ ਸਾਹਣ ਤੋਂ ਜਿਹੜੀ ਇਹ ਜੰਪ ਹੋਈ ਹੋਵੇ, ਬਾਅਦ ਵਿੱਚ ਇਹ ਪੈਦਾਇਸ਼ ਹੋਈ ਹੈ, ਇਸ ਕਰਕੇ ਕ੍ਰੋਸ ਅੰਗ ਦੇ ਵਿੱਚ ਕੱਟੀ ਆ, ਕ੍ਰੋਸ ਅੰਗ ਦੇ ਵਿੱਚ ਝੋਟੀ ਆ।
ਹਾਂਜੀ ਹਾਂਜੀ,
ਤੇ ਬਾਕੀ ਥਣ ਚੱਡੇ ਦੀ ਕਾਫੀ ਖਬਰਦਾਰ ਆ, ਠੀਕ ਆ ਜੀ। ਸੋ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ ਕਿ 100 ਸਾਈ ਬਿਆਨਾ ਕਰਕੇ ਕੋਈ ਵੀਰ ਡਕਾ ਦਿੰਦੇ ਆ, ਇਸ ਕਰਕੇ ਸੋ ਰਿਕੁਐਸਟ ਆ ਉਹਨਾਂ ਵੀਰਾਂ ਨੂੰ, ਆਪਦੀ ਤਸੱਲੀ ਪਹਿਲਾਂ ਜ਼ਰੂਰ ਕਰਿਆ ਕਰੋ, ਇੱਕ ਵਾਰੀ ਦੋ ਵਾਰੀ ਵੇਖਿਆ ਕਰੋ ਚੀਜ਼ ਨੂੰ।
ਥਣਾਂ 'ਚ ਵਿਰਲ ਬਹੁਤ ਆ।
ਤੇ ਭਾਊ ਜੀ 10 ਕਿਲੋ ਦੱਸਿਆ ਦੁੱਧ ਦੇ ਥੱਲੇ।
10 ਕਿਲੋ ਰਾਜ ਸਿਆਂ, ਉਹਦੇ ਨਾਲ ਆਪਾਂ 8 ਦੱਸਿਆ ਸੀ ਤੇ ਹੁਣ ਇਹ ਪੂਰੀ ਦੁੱਧ ਤੇ ਆਈ, ਜੇ ਮੈਲਾ ਨਹੀਂ ਮਾਰਿਆ ਵਧੂਗੀ, ਪਰ 10 ਕਿਲੋ ਦੁੱਧ ਤੇ ਇਸ ਵੇਲੇ।
ਹਾਂਜੀ, ਠੀਕ, 10 ਕਿਲੋ ਮਗਰ ਕੱਟੀ ਆ।
ਹਾਂਜੀ ਵੀਰ ਜੀ,
ਤੇ ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਉਹਦਨ ਤੇ ਆਪਾਂ 5 ਹੀ, ਹੁਣ ਹੋਰ ਦਾ 2 ਡਾ ਦਾਂਗੇ। ਗੱਲ ਕਾਦੀ ਇਹ ਹਾਂ ਨਾ ਮਤਲਬ 93,000 ਦੀ ਦੇਵਾਂਗੇ, 93,000 ਦੀ।
93,000 ਦੀ। ਲਓ ਜੀ, ਸੋ ਝੋਟੀ ਦੋਸਤੋ ਤੁਸੀਂ ਦੇਖ ਲਈ ਆ, ਠੀਕ ਆ ਜੀ, ਬਿਲਕੁਲ ਤਾਜ਼ੀ ਸੂਈ ਆ, ਮਗਰ ਕੱਟੀ। ਇੱਕ ਵਾਰੀ ਗੁਰਲਾਲ ਮਾੜਾ ਇਹਨੂੰ ਕਰ ਦੇ ਮੂੰਹ, ਕੱਟੀ ਦਿਖਾ ਦੇ।
ਕੱਟੀ ਦਾ ਮੂੰਹ ਵਿਖਾ ਦੀ ਰਾਜ ਆਪਣੇ ਗਰਲਾਲ
ਆ ਲੈ ਗੁਰਲਾਲ। ਲਓ ਵੀ ਕੱਟੀ ਇੱਕ ਵਾਰ ਦੋਸਤੋ ਵੇਖ ਲਓ, ਆਹ ਮਗਰ ਕੱਟੀ ਆ, ਠੀਕ ਆ ਜੀ, ਮਗਰ ਕੱਟੀ ਆ।
ਬਾਕੀ ਧਾਰ ਦਾ ਨਹੀਂ ਰਾਜ ਸਿਆਂ ਫਰਕ,
ਪੋਲੀ।
ਹਾਂ,
ਅਗਲੇ ਨੇ ਅਗਲਾ ਪੂਰਾ, ਮਗਰਲੇ ਨਾਲ ਮਗਰਲਾ ਪੂਰਾ।
ਹਾਂ
ਨਹੀਂ ਥਣ ਚੱਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਭਾਊ ਜੀ ਅੱਗੇ ਆਪਣੇ ਕੋਲ ਜਿਹੜਾ ਇਹ ਆ ਗਿਆ ਬੂਰੀ, ਬੂਰੀ ਨੀਲੀ ਰਾਵੀ ਦੇ ਵਿੱਚ, ਤੇ ਇਹਦੀ ਡਿਟੇਲ ਕੀ ਹੈ ਜੀ?
ਹਾਂਜੀ, ਬੂਰੀ ਆ ਗਈ ਰਾਜ ਸਿਆਂ। ਹਾਂਜੀ, ਇਹਦੇ ਥੱਲੇ ਰਾਜ ਸਿਆਂ ਐ 8 ਕਿਲੋ ਦੁੱਧ ਜਿਹੜਾ ਆਪਾਂ ਮਤਲਬ ਲੀਟਰ ਮਰਾ ਦੇਣੇ ਆ ਇਹ ਰੀਝ ਨਾਲ।
ਬਾਹਰ ਹੋਊ ਘਰ ਤੋਂ
ਹਾਂਜੀ, ਆ 8 ਲੀਟਰ ਤੋਂ
8 ਲੀਟਰ ਤੋਂ ਬਾਹਰ ਹੀ ਆ।
ਬਾਹਰ ਹੋਊ ਬਾਹਰ।
ਬਾਹਰ ਹੋਊਗਾ।
ਅੱਛਾ, ਸੂਈ ਨੂੰ ਸਮਾਂ ਕੋਈ ਪਤਾ ਜਾਂ ਤੋਕੜ ਜਾਂ ਗੱਭਣ ਆ ਕਿ ਕੱਲੀ ਤੋਕੜ ਜੀ?
ਨਹੀਂ, ਇਹਦਾ ਰਾਜ ਸਿਆਂ ਉਹ ਕੱਟਾ ਬੈਠਾ, ਇਹਦਾ ਵੀ ਉੱਥੇ ਮੱਝ ਆਉਂ ਸਾਡੇ ਨਾਲ ਹੇਰ ਫੇਰ ਹੋਇਆ ਵਾ, ਉਹ ਵੀ ਕੱਟਾ ਇਹਦਾ ਬੈਠਾ।
ਅੱਛਾ ਜੀ, ਅੱਛਾ ਜੀ।
ਹਾਂਜੀ, ਚੋਣ ਪੋਲੀ ਐ ਰੀਝ ਨਾਲ ਪੋਲੀ ਤੇ।
ਤੇ ਚੋਣ ਚਾਣ ਹੈ ਸਾਫ ਸੁਥਰੀ? ਠੀਕ ਆ ਜੀ।
ਹਾਂਜੀ, ਪੂਰਾ ਤੂੰ ਤੇ ਵੀ ਆਪਣੇ ਐ ਪੂਰੀ ਨੀਲੀ ਰਾਵੀ ਚ ਆਉਂਦੀ ਆ।
ਲਓ ਦੋਸਤੋ, ਚੋਣ ਚਾਣ ਬਿਲਕੁਲ ਸਾਫ ਸੁਥਰੀ ਆ। ਬਾਕੀ ਸੂਹ ਤੇ ਨਿਸ਼ਾਨ ਆ, ਚਾਰੇ ਖੁਰ ਧੋਤੇ ਆ।
ਹਾਂ ਹਾਂ,
8 ਕਿਲੋ ਦੁੱਧ ਸਿੰਗਲ ਹੱਡੀ ਦੇ ਵਿੱਚ, ਬੂਰੀ ਨੀਲੀ ਰਾਵੀ ਆ। ਮਗਰ ਕੱਟਾ, ਕੱਟਾ ਤੁਹਾਨੂੰ ਦਿਖਾ ਦਾਂਗੇ। ਕੋਈ ਵੀਰ ਦੋ ਦਾ ਸਮਝ ਲੈ, ਢਾਈਆਂ ਦਾ ਸਮਝ ਲੈ, ਤਿੰਨਾਂ ਦਾ ਸਮਝ ਲੈ, 8 ਕਿਲੋ ਦੁੱਧ, ਠੀਕ ਆ। ਤੇ ਦੋਵੇਂ ਟਾਈਮ ਭਾਊ ਜੀ ਫਿਰ ਬੱਚੇ ਤੇ ਮਿਲਦੀ ਆ?
ਐ ਐ ਕੱਟੇ ਤੇ ਮਿਲਦੀ ਆ, ਕੱਟੇ ਤੇ।
ਕੱਟੇ ਤੇ।
ਹਾਂਜੀ,
ਲਓ ਜੀ, ਠੀਕ ਹੈ। ਸੋ ਬੂਰੀ ਨੀਲੀ ਰਾਵੀ ਦੇ ਵਿੱਚ ਆ ਦੋਸਤੋ, ਮੱਥੇ ਬਾਲ ਆ, ਠੀਕ ਹੈ, ਬਿੱਲੀ ਮਣਕੀ ਅੱਖ।
ਅੱਖਾਂ ਅੱਖਾਂ ਚਿੱਟੀਆਂ ਆ, ਲੀਮਣ ਕੀ ਆਖਿਆ।
ਠੀਕ ਹੈ ਜੀ। ਸੋ ਬੂਰੀ ਨੀਲੀ ਰਾਵੀ ਦੇ ਵਿੱਚ ਦੋਸਤੋ ਤੀਜੇ ਨੰਬਰ ਤੇ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾਤੀ ਆ। ਕੱਟਾ ਇੱਕ ਵਾਰੀ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਰੇਟ ਵੀ ਪੁੱਛਾਂਗੇ, ਠੀਕ ਹੈ ਜੀ। ਇਹ ਕੱਟਾ ਮੇਲ ਕਾਫ ਆ। ਲਓ ਜੀ,
2-2.5 ਮਹੀਨਿਆਂ ਦਾ ਰਾਜ ਮਲ ਕੱਟਾ ਹੈਗਾ ਆ।
ਮਾੜੇ ਮਾੜੇ ਸਿੰਗ ਨਿਕਲੇ ਅਜੇ ਬਾਹਰ।
2-2.5 ਮਹੀਨਿਆਂ ਦਾ ਨਾ, ਦੋ ਦਾ ਹੋਵੇ ਢਾਈਆਂ ਦਾ ਹੋਵੇ, ਕੋਈ ਜਿਹੜੀ ਸਚਾਈ ਸਚਾਈ ਹੁੰਦੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, 8 ਕਿਲੋ ਦੁੱਧ ਬੂਰੀ ਨੀਲੀ ਰਾਵੀ ਦੀ ਮੱਝ ਦੇ ਥੱਲੇ ਦੁੱਧ ਆ 8 ਕਿਲੋ, ਠੀਕ ਆ ਜੀ। ਤੇ 2 ਮਹੀਨੇ ਕੋਈ 2.5 ਮਹੀਨੇ ਆਪਦੀ ਸਮਝੋ ਤੁਸੀਂ ਵੇਖ ਲਿਓ। ਤੇ ਭਾਊ ਜੀ ਦਾ ਮੁੱਲ ਫਿਰ ਕੀ ਕਰਤਾ ਜੇ?
ਮੁੱਲ ਰਾਜ ਸਿਆ ਕੋਈ 75 ਨਹੀਂ, ਕੋਈ 70 ਨਹੀਂ, ਇਹ 70 ਚੋਂ ਵੀ ਦੋ ਡਾ ਦਾਂਗੇ।
70 ਚੋਂ 68 ਦੀ,
70 ਚੋਂ ਵੀ 68,000 ਦੀ।
68,000 ਦੀ।
68,000 ਦੀ।
ਹਾਂ ਹਾਂਜੀ
ਲਓ ਜੀ, 68,000 ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਬਾਕੀ ਥਣਾ ਥੁਣਾ ਦੀ ਕਾਫੀ ਸਾਫ ਸੁਥਰੀ ਆ, ਕੋਈ ਵਾਲ ਸਿੰਘ ਨਹੀਂ
ਐ ਜਿਹਨੇ ਲੈਣੀ ਭੈਣ ਭਰਾ ਨੇ ਚੋ ਕੇ ਵੇਖਿਆ ਕੁੜੀ ਆ, ਮਤਲਬ ਗਾਜਰ ਵਰਗੇ ਥਾਣਿਆ।
ਆ। ਲਓ ਜੀ, ਠੀਕ ਆ। ਸੋ ਠੰਡੀ ਧੀਰੀ ਆ, ਸੀਲ ਸਲਾਗਾ ਜੀ, ਆ ਵੇਖੋ, ਠੀਕ ਆ। ਸੋ ਮੱਝ ਇਹ ਵੀ ਚੰਗੀ ਆ ਦੋਸਤੋ, ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਅੱਗੇ ਰਵਾ ਬਣ ਜਾਊਗਾ।
ਤੇ
ਬੂਰੀ ਨੀਲੀ ਰਾਵੀ ਦੀ ਇਹ ਮੱਝ।
ਆਹ ਰਾਜ ਸੇ ਆਪਣੀ ਰਾਤ 12 ਵਜੇ ਗਾਂ ਸੂਈ ਆ ਤੇ 8 ਵਜੇ ਜੇਰ ਪਾਤੀ ਇਹਨੇ ਤੇ ਮਗਰ ਵੱਛੀ ਆ।
ਅੱਛਾ ਜੀ, ਅੱਛਾ, ਸੂਆ ਦੂਜਾ ਹੋਊਗੀ, ਮਗਰ ਵੀ ਵੱਛੀ ਹੈ।
ਆ ਦੂਜਾ ਪਿਓ ਦੂਜਾ ਹੀ ਜਾਪਦਾ। ਹਾਂਜੀ, ਵੱਛੀ ਮਗਰ
ਮਗਰ ਬੱਚੀ
ਲਓ ਜੀ, ਡੱਬੀ ਵੱਛੀ ਹੈ ਮਗਰ, ਆ ਵੇਖੋ, ਠੀਕ ਹੈ।
ਆ। ਹਾਂਜੀ,
ਆ ਵੇਖੋ ਨਾੜੂ ਤੇ ਬੱਚਾ, ਰਾਤ ਹੀ ਸੂਈ ਹੈ, ਠੀਕ ਹੈ ਜੀ, ਰਾਤ ਸੂਈ ਹੈ। ਜੇਰ ਜੂਰ ਪ੍ਰੋਪਰ ਪੈ ਗਈ ਸੀ ਆਪਣੇ ਕੋਲ ਹੀ,
ਜੇਰ ਉਹਦੀ ਵੀਡੀਓ ਬਣਾ ਕੇ ਰੱਖੀ ਹੈ ਜੇਰ ਦੀ।
ਵੀਡੀਓ ਬਣਾਈ, ਫੋਟੋ ਖਿੱਚੀ ਆ।
ਹਾਂ,
ਠੀਕ ਹੈ ਜੀ। ਤੇ ਭਾਊ ਜੀ ਬੋਲਾ ਬੂਲਾ ਚੋਇਆ ਕਿ ਦੋ ਡੰਗ?
ਚੋਇਆ ਇਹਦਾ ਆਪਾਂ ਸਵੇਰੇ ਨਾ ਚੋ ਕੇ 2 ਕਿਲੋ 2.5 ਇਹਨੂੰ ਪਿਆ, ਵੱਛੀ ਰਜਾਈ ਆ।
ਠੀਕ ਹੈ ਜੀ, ਚੰਗੀ ਚੁਆਈ ਚੂਈ ਸਾਫ ਸੁਥਰੀ।
ਹਾਂਜੀ, ਪੂਰੀ ਐ ਪੋਲੀ ਦੇ।
ਲਓ ਜੀ।
ਕੋਈ ਪੂਰ ਛਿੱਟਾ ਨਹੀਂ।
ਹਾਂ,
ਸੋ ਦੋਸਤੋ ਵੈੜ ਬਿਲਕੁਲ ਤਾਜ਼ੀ ਸੂਈ ਆ। ਬਾਕੀ ਬੱਚਾ ਤੁਹਾਨੂੰ ਮਗਰ ਦਿਖਾਤਾ, ਬੱਚੀ ਆ, ਡੱਬੀ ਮਗਰ ਬੱਚੀ ਆ, ਪ੍ਰਿੰਟ ਪ੍ਰਿੰਟ ਬੱਚੀ ਦਾ ਕਾਫੀ ਸੋਹਣਾ, ਪਰ ਜਿਹੜੀ ਇਹ ਵੈੜ ਵੱਡੀ, ਠੀਕ ਆ ਜੀ, ਇਹ ਇੱਕ ਰੰਗ ਬਿਲਕੁਲ ਬਲੈਕ ਆ।
ਐਨ ਐਨ ਖਿੱਚ ਖਿੱਚ,
ਸੋ ਬੌਲੇ ਤੇ ਚੱਲ ਰਹੀ ਆ, ਕੱਲ ਸੂਈ ਆ, ਪ੍ਰੋਪਰ ਜੇਰ ਇਸੇ ਘਰ ਪਾ ਦਿੱਤੀ ਆ, ਠੀਕ ਆ ਜੀ। ਗੁਰਲਾਲ ਮਾੜਾ ਖਿੱਚ ਲਓ।
ਪੱਠਿਆਂ ਨੂੰ ਲੈ ਜਾ, ਪੱਠਿਆਂ ਦੇ।
ਹਾਂ ਲਓ, ਲਓ ਜੀ,
ਕੋਈ ਨੀ, ਵੱਛੀ ਦਾ ਕਰਕੇ ਭਾਈ ਦੀ ਆ। ਕੋਈ ਨੀ, ਕੋਈ ਨੀ, ਆਉਣ ਦੇ, ਕੋਈ ਨੀ। ਅੱਛਾ,
ਲਓ ਦੋਸਤੋ, ਵੈੜ ਚੰਗੀ ਆ, ਠੀਕ ਆ ਜੀ। ਬਾਕੀ ਥਣ ਥੁਣ ਪੂਰੇ ਹੱਥੀ ਚਵਾਈ ਵਾਲੇ ਲੰਬੇ ਥਣ ਆ, ਮਗਰ ਵੀ ਵੱਛੀ ਆ, ਵੱਛੀ ਵੀ ਤੁਸੀਂ ਇੱਕ ਵਾਰੀ ਜ਼ਰੂਰ ਵੇਖੋ, ਬਿਲਕੁਲ HF ਤੇ ਚੰਗੇ ਟੀਕੇ ਦੀ ਮਗਰ ਵੱਛੀ ਆ। ਲਓ, ਠੀਕ ਆ। ਸੋ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਤੇ ਭਾਊ ਜੀ, ਇਸ ਵੈੜ ਦਾ ਫਿਰ ਕੀ ਮੁੱਲ ਕਰਤਾ ਜੀ?
ਇਹਦਾ ਰਾਜ ਸਿਆ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇਹਦਾ ਆਪਾਂ ਨਾ ਕੀ ਨਾ ਵਾ 50 ਤੇ 6
56।
50,000 ਚੋਂ 200 ਰੁਪਿਆ ਛੋੜ ਆ,
56,000 ਚੋਂ ਕੋਈ ਛੋੜ ਛੱਪਾ ਕਰ ਦਾਂਗੇ। ਮਤਲਬ ਆਹ
56,000 ਚੋਂ 200 ਛੋਟ।
200 ਛੋੜ ਆ,
ਹਾਂ,
ਮੰਗਣ ਨੂੰ ਜੋ ਮਰਜ਼ੀ ਮੰਗੀਏ, 20 ਲੀਟਰ ਦੁੱਧ ਚਵਾ ਦੂ, 20 ਚਵਾ
ਜੋ ਮਰਜ਼ੀ ਮੰਗੀ ਜਾਈਏ।
ਅੱਛਾ ਜੀ, ਠੀਕ ਆ।
ਦੇ, 22 ਚਵਾ ਦੇ, ਚਵਾਈ ਦੀ ਪੋਲੀ ਆ।
ਲੱਖਾਂ ਲੁਕਾ ਕੱਢਿਆ ਹੁੰਦਾ ਤੇ ਐ ਜਗਣੀ ਹੈ ਤੇ
ਹੁਣ ਤੇ ਸੂਝ ਹੀ ਜਾਈ ਨਾ।
ਉਹ ਸੂਸਵਾ ਚ ਆਈ ਆ,
ਮਤਲਬ ਸੂਚ ਆਈ ਆ।
ਹਾਂਜੀ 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 ਹਾਂ, ਚਵਾਈ ਇੱਕ ਨੰਬਰ ਤੇ ਆ
ਸੂਸਵਾ ਚ ਆਈ ਆ। 56,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਬਾਕੀ ਜਿੱਦਾਂ ਮਰਜ਼ੀ ਕੋਈ ਆਣ ਕੇ ਆਪਦੀ ਤਸੱਲੀ ਕਰ ਲੇ ਭਰਾ, ਠੀਕ ਆ। ਸੋ ਥਣਾ ਥੁਣਾ ਦੀ ਆ ਤੁਸੀਂ ਵੇਖੋ, ਬਿਲਕੁਲ ਹੱਥੀ ਚਵਾਈ, ਮੁੱਠੀ ਥਣ, ਠੀਕ ਆ ਜੀ।
ਪੂਰੇ।
ਲੈ ਵੀ ਭਾਊ ਜੀ, ਅੱਗੇ ਜਿਹੜੀ ਆਪਣੇ ਕੋਲ ਆ ਗਈ ਡੱਬੀ, ਹਾਂ ਟੇਕ ਹੋ ਗਈ ਆ, ਠੀਕ ਆ ਜੀ।
ਹਾਂਜੀ, ਡੱਬੀ ਆ ਗਈ ਵੀਰ ਜੀ ਇਹ।
ਮਗਰ ਬੱਚਾ ਆਇਆ, ਆਪਾਂ ਡੱਬਾ ਜਿਹੜਾ ਮਗਰ ਵੱਛੀ ਕਹਿ ਦਿੱਤੀ ਸੀਗੀ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾ ਦਿੱਤੀ, ਠੀਕ ਆ ਜੀ।
ਹਾਂ ਬੱਚਾ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਤਾਜ਼ੀ ਸੂਈ ਸਵਾਈ ਆ, ਸੂਸਵਾ ਦੇ ਵਿੱਚ ਆ ਤੇ ਮਗਰ ਬੱਚਾ।
ਬੱਚਾ।
ਇਹ ਮੇਰੇ ਭਰਾ ਤੁਸੀਂ ਨੋਟ ਕਰ ਲਿਓ, ਡੱਬਾ ਆ ਮਗਰ ਬੱਚਾ, ਠੀਕ ਆ ਜੀ।
ਹਾਂਜੀ ਹਾਂਜੀ
ਨਾੜੂ ਬੱਚੇ ਦੇ ਨਾਲ ਆ ਵੱਛਾ, ਇੱਕ ਡੰਗ ਦੋ ਡੰਗ ਜਿਹੜੀ ਚਵਾਈ ਆ ਬੌਲੇ ਤੇ ਹੋਈ ਆ, ਠੀਕ ਆ।
ਹਾਂ,
ਸੋ ਆਣ ਕੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ। ਬਾਕੀ ਚੋਣ ਚਾਣ ਚੰਗੀ ਆ ਵੈੜ, ਬੌਲੇ ਤੇ ਤੁਸੀਂ ਆਪਦੀ ਚੋਕੇ ਭਰਾ ਕੇ ਜਿੱਦਾਂ ਮਰਜ਼ੀ ਬੇਧੜਕ ਤਸੱਲੀ ਕਰ ਲਿਓ। ਤੇ ਭਾਊ ਜੀ, ਅੱਗੇ ਜਿਹੜੀ ਆਪਣੇ ਕੋਲ ਆਹ ਵੈੜ ਆ ਗਈ ਆ।
ਹਾਂਜੀ, ਇਹ ਆਪਣੀ ਅੱਜ 4 ਦਿਨ ਹੋ ਗਏ ਰਾਜ ਸਾਹਿਬ ਸੂਈ ਨੂੰ।
ਓਕੇ, ਠੀਕ ਆ ਜੀ।
ਉਹ ਇਹਦੇ ਮਗਰ ਵੱਛੀ ਆ।
ਲਓ ਦੋਸਤੋ, 4 ਦਿਨਾਂ ਦੀ ਸੂਈ ਆ, ਚੌਥਾ ਦਿਨ, ਆਹ ਮਗਰ ਵੱਛੀ।
ਹਾਂਜੀ, ਹਾਂ ਵੱਛੀ ਆ। ਅੱਜ ਚੌਥਾ ਦਿਨ ਜਾਂਦਾ ਵਾ ਤੇ। ਹਾਂਜੀ
ਲਓ ਜੀ, ਆਹ ਮਗਰ ਵੱਛੀ ਆ। ਅਗਲੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, 4 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਤਾਂ ਸੂਆ ਭਾਊ ਜੀ ਦੂਜਾ ਹੋਊਗਾ ਇਹ,
ਹਾਂ, ਪਿਓਰ ਦੂਜਾ ਹੀ, ਕੋਈ ਤੀਜਾ ਵੀ ਲਾ ਸਕਦਾ ਭੈਣ ਭਰਾ, ਪਰ ਪਿਓਰ ਦੂਜਾ ਹੀ ਆਪਦਾ ਵੇਖਣ ਨੂੰ।
ਤੇ ਬੌਲਾ ਜਾਂ ਬੌਲੇ ਤੋਂ ਬਾਹਰ
ਤੇ ਬੋਲਾ ਇਹਦੇ ਥੱਲੇ 12 ਕਿਲੋ ਦੁੱਧ ਇਸ ਵੇਲੇ ਆ, ਬੋਲਾ 12 ਕਿਲੋ ਜਿਹੜਾ ਚਵਾ ਦੇਣਾ ਆਪਾਂ।
12 ਕਿਲੋ। ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ,
ਤੇ ਨਾਰਮਲ ਇੱਕ ਆਪਾਂ ਗੱਲ ਕਰਦੇ ਹੁੰਦੇ ਆ ਵੀ ਵੰਗਾ ਵੁੰਗਾ ਚਲੋ ਪਾ ਲਈਦਾ ਪਸ਼ੂ, ਬਾਕੀ ਠੰਡੀ ਧੀਰੀ ਐ ਪੂਰੀ ਠੰਡੀ
ਨਾ ਇਹਨੂੰ ਅਸੀਂ ਨਹੀਂ ਵੰਗਾ ਪਾਉਂਦੇ ਰਾਜ ਸਿਆਂ, ਉਤਰੇ ਆ ਕਿਤੇ ਲੱਤ ਲੁੱਤ ਨਹੀਂ ਲਾਉਂਦੀਆਂ, ਭਾਵੇਂ ਇਤਨੇ ਵੱਛੀ ਤੋਂ ਬਿਨਾਂ ਜਿੱਥੇ ਮਰਜ਼ੀ ਵੱਛੀ ਛੱਡੀਏ ਨਾ ਛੱਡੀਏ, ਕੋਈ ਪਰਵਾਹ ਹੀ ਨਹੀਂ ਇਹਨੂੰ।
ਐ। ਹਾਂ ਵੀ 12 ਕਿਲੋ ਜਿਹੜਾ ਮੌਕੇ ਤੇ।
ਤੇ 12 ਕਿਲੋ ਆਪਾਂ ਦੁੱਧ ਇਸ ਵੇਲੇ ਬੋਲੇ ਚੋਂ ਬਾਹਰ ਨਹੀਂ ਨਿਕਲੀ, ਬੋਲਾ ਹੀ ਆ ਜੀ।
ਲਓ ਜੀ, ਬੌਲਾ ਦੋਸਤੋ 12 ਕਿਲੋ ਇਸ ਵਕਤ, ਚੌਥੇ ਦਿਨ ਦੀ ਸੂਈ ਆ, ਦੂਜਾ ਸੂਆ ਮੰਨ ਲਏ ਕੋਈ ਵੀਰ, ਠੀਕ ਆ ਜੀ। ਡੱਬੀ ਲਾਲ ਆ, ਵਾਈਟ ਦੇ ਵਿੱਚ ਲਾਲ ਡੱਬ ਨੇ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ, ਜਿੱਥੋਂ ਤੱਕ ਆਪਾਂ ਖੁਦ ਮੌਕੇ ਤੇ ਖੜ ਕੇ ਦੇਖ ਰਹੇ ਆ। ਲੰਬੇ ਥਣ ਆ, ਹੱਥੀ ਚਵਾਈ ਵਾਲੇ ਥਣ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਉਹ ਤੁਸੀਂ ਜ਼ਰੂਰ ਧਿਆਨ ਇੱਕ ਆਈਡੀਆ ਮੰਨ ਕੇ ਆਇਓ ਵੀ ਲੰਬੇ ਥਣ ਆ, ਕੋਈ ਵੀਰ ਇਹ ਨਾ ਆਖੇ ਵੀ ਛੋਟਾ ਥਣ ਆ ਕਰੇ ਉਂਗਲਾਂ ਨਾ ਚੋਣਾ ਪਵੇ। ਹੱਥੀ ਚਵਾਈ ਦਾ ਥਣ ਲੱਗਾ, ਨਿੱਗਰ ਲੇਵਾ, ਬਿਲਕੁਲ ਫਾੜੀ ਵਾਲਾ ਚੱਡਾ, 12 ਕਿਲੋ ਦੁੱਧ, ਠੀਕ ਆ ਜੀ। ਜਿੱਦਾਂ ਮਰਜ਼ੀ ਕੋਈ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰਿਓ।
ਕਮਲੀ।
12 ਕਿਲੋ ਦੁੱਧ ਸ਼ੋਰਟੀ ਭਾਊ ਦੇ ਰਿਹਾ ਵੀ 12 ਕਿਲੋ ਦੁੱਧ ਜਿਹੜਾ ਚੋ ਕੇ ਜਾਂ ਚਵਾ ਕੇ ਦੇਵਾਂਗੇ। ਹਜੇ ਜਸਟ ਬੌਲੇ ਤੋਂ ਬਾਹਰ ਹੀ ਨਿਕਲੀ ਆ, ਚੌਂਕ ਪੰਜਾਂ ਦਿਨਾਂ, ਚੌਂਕ ਦਿਨਾਂ ਦੀ, ਠੀਕ ਆ,
ਹਾਂ, ਦੁੱਧ ਆਰਾਮ ਨਾਲ 14 15 14 15 ਚਵਾ ਦੂ, ਆਪਾਂ ਇਸ ਵੇਲੇ 12 ਕਿਲੋ ਚਵਾਵਾਂਗੇ।
ਠੀਕ ਹੈ।
ਹਾਂਜੀ,
ਤੇ ਭਾਊ ਜੀ, ਆਪਾਂ ਫਿਰ ਕੀ ਲੈਣ ਦੇਣ ਰੱਖਿਆ ਦਾ?
ਇਹਦਾ ਆਪਾਂ ਮਤਲਬ 40 ਤੇ 6,
46,000।
46,000।
46,000 ਚ ਛੋੜ ਛੱਪਾ ਕਰ ਦਾਂਗੇ, ਕੋਈ ਗੱਲ 46,000 ਚ ਛੋੜ ਛੱਪਾ ਕਰ ਦਾਂਗੇ, ਕੋਈ ਗੱਲ।
46,000 ਚੋਂ। ਲਓ ਵੀ ਦੋਸਤੋ, ਮਗਰ ਵੀ ਵੱਛੀ ਆ, 46,000 ਦੇ ਵਿੱਚੋਂ ਛੋੜ ਛੱਪਾ।
ਹਾਂਜੀ, ਮਗਰ ਬੱਚੀ ਆ। ਹਾਂਜੀ ਹਾਂਜੀ, ਐ ਚਵਾਈ ਇੱਕ ਨੰਬਰ ਰਾਜ ਸਿਆਂ, ਪੂਰੀ ਨੰਬਰ ਤੇ ਦੋਵਾਂ ਗਾਵਾਂ ਦੀ।
ਆ ਲਓ, ਆ ਬੱਚਾ। ਠੀਕ ਆ ਜੀ। ਲਓ ਵੀ ਭਰਾਵੋ, ਇਹ ਵੱਛੀ ਆ, ਠੀਕ ਆ ਜੀ। ਬਾਕੀ ਥਣ ਜਿਹੜੀ ਆ, ਮੌਕੇ ਦੀ ਗੱਲ ਆ ਵੀ ਦੋਸਤੋ, ਥਣ ਬਹੁਤੇ ਵੀਰਾਂ ਨੇ ਇੱਕ ਆਈਡੀਆ ਰੱਖਣਾ, ਥਣ ਬਹੁਤ ਸੋਹਣਾ, ਹੱਥੀ ਚਵਾਈ ਦਾ ਥਣ ਆ, ਠੰਡੀ ਧੀਰੀ ਸੀਲ ਸਲਾਗ ਆ।
ਹਾਂ, ਥਣ ਬਹੁਤ ਵਧੀਆ ਦੇ, ਥਣ ਤੇ ਕਿਤੇ ਨਾ ਹਾਂ, ਥਣ ਤੇ ਕਿਤੇ ਕਾਹਨੂੰ ਗੱਲਾਂ ਤੇ।
ਲਓ ਜੀ, ਠੀਕ ਆ। ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰੀ ਚੱਲੇ। ਆ ਵੇਖੋ ਹੈ ਦੋਸਤੋ, ਵਹਿੜ ਚੰਗੀ ਆ, ਠੀਕ ਆ। ਡਿਮਾਂਡ ਤੁਹਾਨੂੰ ਰੇਟ ਭਾਅ ਪੜਤਾ ਦੱਸ ਦਿੱਤਾ, ਬਾਕੀ ਜਿਹੜੇ ਵੀਰ ਦੇ ਬਿਲਕੁਲ ਆਊਗੀ, ਠੀਕ ਆ ਜੀ, ਮੇਚੇ ਹੇਠ ਤੇ ਜ਼ਰੂਰ ਤੁਸੀਂ ਖਰੀਦ ਲਿਓ। ਅੱਗੇ ਭਾਊ ਜੀ, ਆਪਣੇ ਕੋਲ ਜਿਹੜੀ ਆ ਮੈਂ ਆ ਗਈ ਆ
ਇਹ ਰਾਜ ਸਿਆਂ 5 ਮਹੀਨਿਆਂ ਦੀ ਜਿਹੜੀ ਆ ਚੈੱਕ ਪਾਸ, 5 ਮਹੀਨਿਆਂ ਦੀ, ਇਹਦੇ ਥੱਲੇ ਅੱਠੀ ਪੈਰੀ 5 ਕਿਲੋ ਦੁੱਧ ਜਿਹੜੇ ਆਪਾਂ ਲੀਟਰ ਮਰਾ ਦੇਣੇ ਆ।
5 ਮਹੀਨਿਆਂ ਦੀ। ਅੱਛਾ ਜੀ, ਇਹ ਅੱਠ ਪੈਰੀ ਮਿਲਦੀ ਆ।
ਅੱਠੀ ਪੈਰੀ ਉਹ ਦੋਵੇਂ ਵੇਲੇ ਚਾਹੁੰਦੇ ਸੀ, ਪਰ ਅਸੀਂ ਅੱਠੀ ਪੈਰੀ ਨੂੰ ਮੱਲਾਂ ਤੇ ਕਿਸੇ ਵੇਲੇ ਟੀਕਾ ਲੈਂਦੀ, ਕਿਸੇ ਵੇਲੇ ਟੀਕੇ ਤੋਂ ਬਿਨਾਂ ਵੀ ਪਸਮ ਪੈਂਦੀ ਆ।
ਆਪਾਂ ਕਿਵੇਂ ਫਿਰ ਪਹਾੜੇ ਭੂੜੇ ਤੇ ਚੋਨੇ ਤੇ ਗੱਭਣ
ਗੱਬਣ, ਹਾਂ, 5 ਮਹੀਨਿਆਂ ਦੀ ਚੈੱਕ ਪਾਸ।
ਪੰਜਾਂ ਮਹੀਨੇ।
ਚੈੱਕ ਪਾਸ।
ਜਿਹੜੇ ਭੈਣ ਭਰਾ ਨੇ ਕੋਈ ਹੱਥ ਪਾਉਣਾ ਵਾ, ਆਪਦਾ ਡਾਕਟਰ ਨਾਲ ਲੈਵੇ, ਚੈੱਕ ਕਰਾ ਕੇ ਲੈ ਜੀ। ਹਾਂਜੀ ਹਾਂਜੀ
ਲਓ ਵੀ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਜਿਹੜੀਆਂ ਤੋਕੜ ਗੱਭਣ ਮੱਝਾਂ ਪਾਈਆਂ ਨੇ, ਜਿੱਦਾਂ ਕਿ ਭਾਊ ਦੀ ਗੱਲ ਆ,
ਹਾਂਜੀ
ਬਾਕੀ ਲੱਤਾਂ ਗੱਡ ਕੇ ਮਿਲਦੀ ਆ।
ਬਹੁਤ ਸਿਆਣੀ ਗੱਲ ਆ, ਠੀਕ ਆ ਜੀ। ਕੋਈ ਵੀਰ ਆਪਦਾ ਡਾਕਟਰ ਜ਼ਰੂਰ ਨਾਲ ਲੈ ਕੇ ਆਇਓ।
ਹਾਂਜੀ।
ਬਾਅਦ ਵਿੱਚ ਦੋਸਤੋ ਇਸੇ ਕਿਸੇ ਕੋਈ ਵੀਰ ਬਾਅਦ ਵਿੱਚ ਕਹਦੇ ਵੀ ਇੱਥੇ ਕਿਸੇ ਡਾਕਟਰ ਨੇ ਐ ਕਹਿਤਾ, ਜੂੰ ਕਹਿਤਾ, ਆਪਣਾ ਡਾਕਟਰ ਤੁਸੀਂ ਨਾਲ ਲੈ ਕੇ ਚੈੱਕ ਕਰਵਾ ਲਿਓ। 5 ਮਹੀਨਿਆਂ ਦੀ ਗੱਭਣ ਚੈੱਕ ਪਾਸ, 5 ਕਿਲੋ ਦੁੱਧ ਅੱਠ ਪਹਿਰੀ ਮਿਲਦੀ ਆ, ਇੱਕ ਟਾਈਮ ਮਿਲਦੀ ਆ, ਠੀਕ ਆ ਜੀ। ਕਦੇ ਕਦਾਈ ਜਿਹੜਾ ਟੀਕਾ ਵੀ ਲੈ ਲੈਂਦੀ ਆ, ਪਹਾੜ ਤੇ ਵੀ ਮਿਲਦੀ ਆ, ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ, ਠੀਕ ਆ ਜੀ। ਬਾਕੀ ਹੁਣ ਫਿਲਹਾਲ ਤੁਸੀਂ ਵੇਖ ਸਕਦੇ ਜੀ, ਹੋ ਸਕਦਾ ਵੀ ਦੂਜੇ ਸੂਬੇ ਦੇ ਵਿੱਚ ਹੋਵੇਗਾ, ਤੀਜੇ ਸੂਬੇ ਲਈ ਗੱਭਣ ਹੋਵੇ, ਠੀਕ ਆ। ਉਸ ਅਕੋਰਡਿੰਗ ਤੁਸੀਂ ਜਿਹੜੀ ਆ ਇਹਦੀ ਬਿਲਕੁਲ ਖਰੀਦ ਕਰ ਸਕਦੇ ਜੇ। ਥਣ ਲੇਵੇ ਦੀ ਬਿਲਕੁਲ ਪੱਧਰ ਬਖਾਲਾ, ਲੰਬੇ ਥਣ, 5 ਕਿਲੋ ਦੁੱਧ ਇੱਕ ਟਾਈਮ ਮਿਲਦੀ ਆ, ਠੀਕ ਆ।
ਬੱਚਾ ਕਬੜੋ ਅੱਛ ਬੱਚਾ, ਇਹ ਕਿਤੇ ਭਾਵੇਂ ਰਾਜਸਥਾਨ ਟੀਕਾ ਲਵੇ, ਹੁਣ ਆਪਾਂ ਨੂੰ 5-7 ਦਿਨ ਹੋ ਗਏ ਆ, ਟੇਕੀ ਆ, ਉਤਰਾ ਹੀ ਬਸ ਮੁੱਠ ਆਟੇ ਦੀ ਪਾਈ ਦੀ, ਕੋਈ ਵੀ ਭਾੜਾ ਪਾਉਣਾ ਥੱਲੇ ਬਹਿ ਜੀ ਤੇ ਐ ਪਸਮ ਆਉਂਦੀ ਆ ਐ ਮੰਨ ਤੇ ਉਹ ਦੋਵੇਂ ਟਾਈਮ ਚੋਂਦੇ ਰਹੇ ਤੇ ਆਪਣੇ ਬਗਾਨੇ ਆਏ ਸੀ, ਅਗਰ ਪਰ ਪਰਸੋਂ ਚੌਥ ਐ ਟੇਕੀ ਆ।
ਪਸਮ ਆਉਂਦੀ ਹੈ, ਠੀਕ ਆ, ਠੀਕ ਆ। ਅੱਛਾ ਭਾਊ ਜੀ, 5 ਦਾ 5 ਹੋਊਗਾ ਤੇ ਤੁਹਾਡੇ ਹਿਸਾਬ ਨਾਲ ਮਿਣਿਆ ਗਿਣਿਆ ਕਿ 4 ਵੀ ਹੋ ਸਕਦਾ?
ਤੇ ਨਹੀਂ, ਮਤਲਬ 4 ਨਹੀਂ, ਆਪਾਂ 5 ਕਿਲੋ ਬਣਾ ਕੇ ਦੇਵਾਂਗੇ ਦੁੱਧ ਤੇ 4.5 5 ਕਿਲੋ ਦੁੱਧ ਬਣਾ ਕੇ ਦੇਵਾਂਗੇ
ਠੀਕ ਆ ਜੀ।
ਬਣਾ ਕੇ ਦੇਵਾਂਗੇ।
ਜਿਹੜਾ ਆਪਾਂ ਚਵਾ ਦੇਣਾ।
ਲਓ ਵੀ ਦੋਸਤੋ, ਤੋਕੜ ਗੱਭਣਾ, 5 ਮਹੀਨੇ ਦੀ ਗੱਭ, ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ,
ਆਪਣਾ ਡਾਕਟਰ ਮੇਰਾ ਵੀਰ ਜ਼ਰੂਰ ਨਾਲ ਲੈ ਕੇ ਆਇਆ ਕਰੋ, ਚਾਹੇ ਆਪਦਾ ਲੋਕਲ ਕੋਈ ਡਾਕਟਰ ਪੈਸੇ ਦੇ ਕੇ ਆਪਦੇ ਹੱਥੀਂ ਜ਼ਰੂਰ ਚੈੱਕ ਕਰਾਇਆ ਕਰੋ।
ਆਹ ਤਾਂ ਨਾਲ ਲਿਆ। ਹਾਂਜੀ,
ਤੇ ਭਾਊ ਜੀ ਦਾ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਆਪਾਂ 54,000 ਰੁਪਈਆ, 54,000 ਚੋਂ ਛੋਟ ਛੱਪਾ ਕਰ ਦਾਂਗੇ 150 200 400।
54। ਠੀਕ ਆ ਜੀ।
ਹਾਂਜੀ ਵੀਰ ਜੀ।
ਲਓ ਦੋਸਤੋ, ਅੱਧਾ ਪਚੱਧਾ ਸਮਾਂ ਕਰਮਾਂ ਵਾਲੀ ਖਿੱਚ ਕੇ ਲੈ ਗਈ ਆ।
ਹਾਂਜੀ, ਐ ਪੋਲੀ ਚੋਣ ਚ ਤੇ ਜਿਹੜੇ ਵੀ ਮੇਰੇ ਭੈਣ ਭਰਾ ਨੇ ਹੱਥ ਪਾਉਣਾ ਪਹਿਲਾਂ ਆਣ ਕੇ ਨੂੰ ਚੋ, ਐ ਕਿਤੇ ਧਾਰ ਦਾ ਫਰਕ ਨਹੀਂ ਰਾਜ ਸਿਆਂ।
ਆਹਾ,
ਕਿਉਂ ਅਗਲਾ ਦੂਰੋਂ ਨੇੜਿਓਂ ਪੈਂਡਾ ਕਰੇ, ਗਾੜੀ ਥਣ ਗਿਆ ਹੋਵੇ, ਅੱਧਾ ਆਉਂਦਾ ਹੋਵੇ, ਤੇ ਅਗਲਾ ਇਹ ਕੰਮ ਨਹੀਂ ਆਪਣਾ।
ਠੀਕ ਆ ਜੀ, ਹਾਂ, ਪੂਰੀ ਤਸੱਲੀ ਕਰੇ।
ਪੂਰੀ ਤਸੱਲੀ, ਕਿਉਂ ਆਪਾਂ ਹੁਣ 5-7 ਦਿਨ ਚੋਈ ਆ ਕਿਉਂ।
ਬਾਕੀ ਸੰਧੂ ਸਾਹਿਬ, ਬੇਨਤੀ ਆਪਣੀ ਇਹੋ ਹੀ ਆ ਕਿ ਜਦੋਂ ਵੀ ਸਾਈ ਬਿਆਨਾ ਕਰਨਾ ਹੁੰਦਾ ਵਾ, ਡਿਸਟੈਂਸ ਚੈੱਕ ਕਰ ਲਿਆ ਕਰੋ ਪਹਿਲੋਂ ਆਪਣਾ ਕਿ ਕਿੰਨੇ ਕਿਲੋਮੀਟਰ ਬਣਦਾ
ਆਪਾਂ ਦੂਰੀ ਵੇਖ ਲਿਆ ਕਰੋ।
ਹਾਂਜੀ,
ਆ। ਕਈ ਵੀਰ ਸਵੇਰੇ ਸਾਈ ਬਿਆਨਾ ਕਰਕੇ ਤੇ ਸ਼ਾਮ ਨੂੰ ਕਹਿ ਦਿੰਦੇ ਆ ਕਿ ਨਹੀਂ ਵੀ ਸਾਨੂੰ ਮਤਲਬ ਦੂਰੀ ਜ਼ਿਆਦੀ ਪੈਂਦੀ ਆ।
ਹਾਂ, ਵੀ ਦੂਰੀ ਜ਼ਿਆਦਾ ਪੈਂਦੀ ਹੈ, ਟਰਾਂਸਪੋਰਟ ਦਾ ਖਰਚਾ ਜ਼ਿਆਦਾ ਪੈਂਦਾ।
ਹਾਂ, ਤੇ ਫਿਰ ਜਦੋਂ ਆਪਾਂ ਅਗਲੀ ਵੀਡੀਓ 'ਤੇ ਪਾਉਣੇ ਆ ਆਪਾਂ ਆਪਣਾ ਪਸ਼ੂ, ਤੇ ਕਈ ਵੀਰ ਸਮਝ ਲੈਂਦੇ ਆ ਕਿ
ਹਾਂ, ਆਂਦੇ ਕਿਉਂ ਅੜ ਗਿਆ,
ਅਗਲੇ ਆਂਦੇ ਕਿਉਂ ਨਹੀਂ ਵਿਕਿਆ, ਕੀ ਗੱਲ ਦੁਬਾਰਾ ਪਾਉਣ ਡਏ, ਤੇ ਉਹ
ਫਾਲਟ ਹੋਵੇ ਸ਼ਾਇਦ।
ਕਿਉਂ ਅੜ ਗਿਆ।
ਮਤਲਬ ਭੈਣ ਭਰਾ ਜਿਹੜੇ ਆ ਹੁਣ ਤੁਹਾਡੇ ਸਾਹਮਣੇ ਉਦੋਂ ਝੋਟੀ ਦਾ ਹੋਇਆ ਕੰਮ ਹੈ ਕਿ ਨਹੀਂ ਗੱਲ ਤੇ ਇਸ ਤਰ੍ਹਾਂ।
ਬਿਲਕੁਲ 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 ਬਿਲਕੁਲ।
ਉਹਦੇ ਮੌਕੇ ਤੇ ਸੀ ਤੁਸੀਂ।
ਹਾਂਜੀ
ਅੱਛਾ ਭਾਊ ਜੀ, ਨਗ ਇਹ ਸੀ ਆਪਣੇ ਕੋਲ।
ਹਾਂਜੀ,
ਹਾਂਜੀ, ਇਹ ਨਾ ਕਿ ਹੋਰ ਵੀ ਨਾ ਕਿ ਉਹ ਆਪਣੇ ਦੋ ਸੇਲ ਹੋ ਗਏ ਆ।
ਲਓ ਵੀ ਦੋਸਤੋ, ਜਿੰਨਾ ਵੀ ਮਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਪਹਿਲਾਂ ਇੱਕ ਦੂਰੀ ਵੇਖਿਆ ਕਰੋ।
ਹਾਂਜੀ,
ਇੱਕ ਮੇਰਾ ਵੀਰ ਬੇਨਤੀ ਆ ਵੀ ਇੱਕ ਮਾਲ ਉਹ ਪਸ਼ੂ ਆਪਣਾ ਜ਼ਰੂਰ ਤਸੱਲੀ ਨਾਲ ਦੇਖ ਲਿਆ ਕਰੋ ਜਿਹੜਾ ਤੁਸੀਂ ਖਰੀਦਣਾ, ਠੀਕ ਆ ਜੀ। ਤੇ ਰੇਟ ਭਾਅ ਪੜਤਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਪਸ਼ੂ ਅੱਜ ਤੁਹਾਨੂੰ ਟੋਟਲ ਆਪਾਂ 6 ਨਗ ਦਿਖਾ ਦਿੱਤੇ ਆ, 4 ਮੱਝਾਂ 2 ਵੈੜਾਂ, ਠੀਕ ਆ ਜੀ। ਸੋ ਪਸ਼ੂ ਤੁਹਾਨੂੰ ਸਾਰੇ ਪਸੰਦ ਆਏ ਹੋਣਗੇ। ਬਾਕੀ ਰੇਟ ਭਾਅ ਪੜਤੇ ਦੇ ਹਿਸਾਬ ਨਾਲ ਹੀ ਸਾਰੀ ਗੱਡੀ ਚੱਲਣੀ ਆ। ਰੇਟ ਭਾਅ ਪੜਤਾ ਵੀ ਤੁਹਾਨੂੰ ਸਾਰਾ ਦੱਸ ਦਿੱਤਾ। ਜਿਹੋ ਜਿਹਾ ਪਸ਼ੂ ਖਰੀਦੋਗੇ ਦੋਸਤੋ, ਉਹੋ ਜਿਹਾ ਰੇਟ ਭਾਅ ਪੜਤਾ ਭਰਨਾ ਪੈਂਦਾ। ਉਹ ਸਾਰੇ ਵੀਰ ਜਾਣਦੇ ਆ, ਸਾਰੇ ਵੀਰ ਪਾਰਖੂ ਆ, ਖਿਡਾਰੀ ਵੀਰ ਆ, ਠੀਕ ਆ ਜੀ। ਕੋਈ ਨਿਆਣਾ ਬੱਚਾ ਨਹੀਂ ਹੈਗਾ, ਤਸੱਲੀ ਹਰ ਕੋਈ ਵੀਰ ਕਰਨੀ ਜਾਣਦਾ। ਪਰ ਸਾਈ ਬਿਆਨਾ ਪਾਉਣ ਤੋਂ ਪਹਿਲਾਂ ਇੱਕ ਵਾਰੀ ਆਪਣੀ ਦੂਰੀ ਤੇ ਜਿਹੜਾ ਮਿੱਥਿਆ ਚੁਣਿਆ ਪਸ਼ੂ ਹੁੰਦਾ ਉਹਨੂੰ ਬਿਲਕੁਲ ਤਸੱਲੀ ਨਾਲ ਦੇਖ ਲਿਆ ਕਰੋ ਵੀ ਇਹ ਆਪਾਂ ਖਰੀਦਣਾ ਚਾਹੁੰਦੇ ਆ ਤੇ ਵਾਕਈ ਸਹੀ ਆ। ਪਰਿਵਾਰ ਦੇ ਵਿੱਚ ਬਹਿ ਕੇ ਜਿਹੜੀ ਆ ਸਹਿਮਤੀ ਜਿਹੜੀ ਦੋਸਤੋ ਲੈ ਲਿਆ ਕਰੋ, ਉਸ ਤੋਂ ਬਾਅਦ ਸਾਈ ਬਿਆਨਾ ਪਾਇਆ ਕਰੋ, ਤਾਂ ਜੋ ਕਿ ਕਿਸੇ ਵਪਾਰੀ ਦਾ ਪਸ਼ੂ ਅਟਕੇ ਨਾ, ਠੀਕ ਆ ਜੀ। ਕਿਉਂਕਿ ਜਿਹੜੇ ਕਿਸੇ ਚਾਹਵਾਨ ਵੀਰ ਨੇ ਕਈ ਵਾਰ ਪਸ਼ੂ ਖਰੀਦਣਾ ਹੁੰਦਾ, ਉਹ ਕਈ ਵਾਰ ਪਸ਼ੂ ਅਟਕ ਜਾਂਦਾ, ਠੀਕ ਆ ਜੀ। ਤੇ ਇਹ ਜ਼ਰੂਰੀ ਗੱਲਾਂ ਨੇ, ਜ਼ਰੂਰ ਮੇਰਾ ਵੀਰ ਧਿਆਨ ਦਿਆ ਕਰੋ ਇਹਨਾਂ ਚੀਜ਼ਾਂ ਦਾ। ਤੇ ਭਾਊ ਜੀ, ਹੋਰ ਕੋਈ ਗੱਲਬਾਤ?
ਠੀਕ ਠਾਕ ਆ। ਮੇਰੇ ਭੈਣ ਭਰਾ ਇਹੋ ਹੀ ਆ, ਜਿਹਨੇ ਕੋਈ ਲਾਗੇ ਬੰਨੇ ਦਾ ਵਾ ਉਹ ਮਲਾਨ ਕੇ ਚੋ ਕੇ, ਤੇ ਜਿਹੜਾ ਦੂਰ ਨੇੜੇ ਦਾ ਵੀ ਖੜਦਾ ਇੱਕ ਵੇਲੇ ਜੋ ਦੱਸਿਆ ਵਾ ਇੱਕ ਭੋਰਾ ਫਰਕ ਨਾ ਨਿਕਲੋ ਵੀਰ ਜੀ। 10 ਕਿਲੋ ਤੋਂ ਬਾਹਰ ਦੁੱਧ ਦਾ, ਮਗਰ ਕੱਟੀ ਤੇ ਮੱਝ ਤੇ ਦੇਖਣੀ ਡਈ ਆ।
ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ।
ਬਿਲਕੁਲ ਜੀ, ਬਿਲਕੁਲ।
ਲੈ ਵੀ ਗੁਰਲਾਲ, ਇੱਕ ਨੰਬਰ ਬੋਲ ਦੇ।
ਹਾਂਜੀ ਜ਼ਰੂਰ ਜੀ, ਆਪਣਾ 9855392767 ਵੀਰ ਜੀ, ਤੇ ਦੂਜਾ ਆਪਣਾ 7655392767 ਜੀ।
ਹਾਂ ਠੀਕ ਹੈ ਜੀ। ਲਓ ਵੀ ਦੋਸਤੋ, ਬਾਕੀ ਕਿੱਤਾ ਹੈਗਾ, ਪਸ਼ੂ ਵਪਾਰ ਦਾ ਕਿੱਤਾ ਹੈ, ਤੇ ਸਪੋਰਟ ਜਿਹੜੀ ਆ ਜ਼ਰੂਰ ਕਰਿਆ ਕਰੀਏ ਆਪਾਂ, ਠੀਕ ਆ ਜੀ। ਬਾਕੀ ਮਾਲ ਦੀ ਨਰਕ ਪਰਖ ਹਰ ਇੱਕ ਗਾਹਕ ਦੀ ਜ਼ਿੰਮੇਵਾਰੀ ਬਣਦੀ ਆ, ਆਪਦੀ ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰਨੀ ਆ। ਇੱਥੋਂ ਨਹੀਂ ਕਿਸੇ ਕਿੱਲੇ ਤੋਂ ਵੀ ਜਦੋਂ ਕੋਈ ਪਸ਼ੂ ਖਰੀਦਦਾ ਉਹਦੀ ਨਰਕ ਪਰਖ ਤਸੱਲੀ ਜ਼ਰੂਰ ਕਰਿਆ ਕਰੋ। ਆਨਲਾਈਨ ਵਾਲਾ ਵੈਸੇ ਇਹ ਕੰਮ ਨਹੀਂ ਹੈਗਾ, ਤਸੱਲੀ ਹੈ ਜ਼ਰੂਰ ਪ੍ਰੈਫਰੈਂਸ ਜਿਹੜੀ ਪਹਿਲ ਦੇ ਆਧਾਰ ਤੇ ਕਰਿਆ ਕਰੋ, ਤਾਂ ਜੋ ਬਾਅਦ ਵਿੱਚ ਕੱਲ ਨੂੰ ਕਿਸੇ ਪਸ਼ੂ ਦੀ ਜਾਂ ਕਿਸੇ ਬੰਦੇ ਦੀ ਵਿੱਚ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ।
ਕਿ ਜਦੋਂ ਰਾਜ ਸਾਹਿਬ ਪੈਸੇ ਲਾਉਣੇ ਆਪਾਂ ਤੇ ਦੋ ਟਾਈਮ ਚੋਣ ਨੂੰ ਕਿਉਂ ਚੱਲਿਆ ਬੰਦਾ, ਟਾਈਮ ਕੱਢੇ ਚੋਵੇ।
ਹਾਂ ਹਾਂਜੀ ਹਾਂ,
ਅਸੀਂ ਚੋ ਕੇ ਲਿਆਉਣੇ, ਤਸੱਲੀ ਕਰਕੇ ਲਿਆਉਣੇ ਆ, ਆਪਾਂ ਪੈਸੇ ਦੇਣੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਇਹ ਫਿਲਹਾਲ ਅੱਜ ਪਸ਼ੂ ਸੀਗੇ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ। ਬਾਕੀ ਤੁਸੀਂ ਸਮੇਂ-ਸਮੇਂ ਤੇ ਘਰ ਆਣ ਕੇ ਆਪਦੀ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਕੋਈ ਦੂਰ ਨੇੜੇ ਵਾਲਾ ਵੀਰ ਆ ਦੋਸਤੋ, ਆਪਦੇ ਲੋਕਲ ਕੋਈ ਵੀਰ ਕਿ ਤੁਹਾਡੀ ਕੋਈ ਜਾਣ ਪਛਾਣ ਵਾਲਾ, ਉਹਨੂੰ ਭੇਜ ਸਕਦੇ ਜੇ। ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਚਾਹੇ ਭਾਊ ਅਨੋਖ ਸਿੰਘ ਉਹਨਾਂ ਦਾ ਪਸ਼ੂ ਵਪਾਰ ਦਾ ਕੰਮ ਆ, ਚਾਹੇ ਆਪਾਂ ਇਸ ਘਰੋਂ ਵੀਡੀਓ ਪਾਉਣੇ ਆ, ਚਾਹੇ ਹੋਰ ਆਪਾਂ ਕਿਸੇ ਵੀ ਥਾਂ ਤੋਂ ਵੀਡੀਓ ਪਾਉਣੇ ਆ, ਤਸੱਲੀ ਨੂੰ ਪਹਿਲ ਜ਼ਰੂਰ ਦੇ ਲਿਆ ਕਰੋ ਤਾਂ ਜੋ ਕੱਲ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ।
ਦੁੱਧ ਪਾ ਦੀ ਗੱਲਾਂ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।